ਹਾਂਜੀ ਜੀ, ਠੀਕ ਠਾਕ ਹੋ? ਅੱਜ ਅਸੀਂ ਅਹ, ਆਏ ਆ ਜੀ ਬਾਊਪੁਰ ਸੰਧਰਾ, ਜਿਹਨੂੰ ਕਿ ਪੰਜਾਬ ਦਾ ਅਹ, ਟਾਪੂ, ਜਾਣੀ ਕਿ ਪ- ਪੰਜਾਬ ਦਾ ਨਿਊਜ਼ੀਲੈਂਡ ਕਹਿੰਦੇ ਆ। ਅੱਜ ਅਸੀਂ ਉੱਥੇ ਆਏ ਆ ਜੀ। ਅਹ, ਇੱਕ ਮਾਲਕ ਨੇ ਸਾਨੂੰ ਸੁਮੱਤ ਬਖਸ਼ੀ ਹੈ ਜੀ, ਰਾਸ਼ਨ ਦਾ ਪੂਰਾ ਟਰੱਕ ਭਰ ਕੇ ਅਹ, ਮੇਰੇ ਦੋਸਤ ਹਰਿਆਣੇ ਤੋਂ ਲੈ ਕੇ ਆਏ ਨੇ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਬਾਰਾਂ ਪਿੰਡਾਂ ਦੀ ਬਣੀ ਹੋਈ ਹੈ ਜੀ ਇੱਕ ਕਮੇਟੀ, ਠੀਕ ਨਹੀਂ ਗੱਲ? ਬਿਲਕੁਲ ਰਾਬਤਾ ਕਾਇਮ ਕਰਕੇ ਆਇਓ। ਜੇਕਰ ਕਿਸੇ ਨੇ ਪਹੁੰਚਣਾ, ਆਉਣਾ ਜਾਣਾ ਤੇ ਮੇਰੇ ਨਾਲ ਜ਼ਰੂਰ ਰਾਬਤਾ ਟਾਈ ਅਪ ਰੱਖਿਓ, ਇਸ ਕਰਕੇ ਕਿ ਇੱਥੇ ਬਹੁਤ ਜ਼ਿਆਦਾ ਰਾਸ਼ਨ ਹੋ ਗਿਆ ਜੀ। ਆਹ ਦਿਖਾ ਲਓ, ਪਾਣੀ ਦੇਖੋ ਉਦਾਂ ਹੀ ਪਿਆ ਜੀ ਪਾਣੀ। ਆਹ ਦੇਖੋ ਜੀ, ਪਾਣੀ ਪੀਣ ਵਾਲੇ ਉਦਾਂ ਹੀ ਪਿਆ ਹੋਇਆ ਜੀ। ਓਹੋ ਹੋ, ਆਹ ਰਾਸ਼ਨ ਦੇਖੋ ਜੀ ਉਦਾਂ ਹੀ ਸੁੱਕਾ। ਰੱਬ ਨਾ ਕਰੇ ਕਿ ਆਟਾ ਪਿਆ ਇੱਥੇ, ਮੀਂਹ ਨਾ ਆਵੇ ਹੁਣ, ਖਰਾਬ ਨਾ ਹੋ ਜਾਵੇ ਰਾਸ਼ਨ। ਤੇ ਆਹ ਦਿਖਾ ਲਓ ਜੀ ਸਾਰਾ, ਉਧਰ ਦੇਖੋ, ਆਹ ਦੇਖੋ ਜੀ ਸਾਰੇ ਪਿੰਡ ਸਾਂਧਰਾ, ਬਾਊਪੁਰ, ਉਧਰ ਚੋਹਲਾ ਸਾਹਿਬ, ਤਰਨ ਤਾਰਨ ਦਾ ਏਰੀਆ ਪਰਲੇ ਪਾਸੇ ਆ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਬਿਲਕੁਲ ਇਸ ਕਰਕੇ ਰਾਸ਼ਨ ਤੇ ਜ਼ਰੂਰ ਵੰਡੋ, ਪਰ ਆਇਓ ਜਰਾ।
ਹਾਂਜੀ ਹਾਂਜੀ, ਦਰਿਆਲ ਕੀ ਮਾਰ।
ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਦੇਖੋ ਜੀ, ਹਾਂ, ਇੱਦਾਂ ਚੱਲਦੀ ਰਹਿੰਦੀ।
ਪਾਣੀ ਇੱਥੇ ਲਾ ਦਿਓ, ਬਾਕੀ ਉੱਥੇ ਲਾ ਦਿਓ।
ਅੱਜ ਅੱਜ ਬਾਬੂਪੁਰ ਸਾਂਧਰਾ, ਸੁਲਤਾਨਪੁਰ ਲੋਧੀ, ਆਹ ਦੇਖੋ ਜੀ ਹੜ੍ਹ ਸਾਰੇ।